ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜੀ ਮੈਂ ਗੱਲ ਕਰਨ ਲੱਗਾ, ਇਹ ਗੱਲ ਧੂਤਿਆਂ ਦੇ ਜਿਹੜੇ ਚੋਲਿਆਂ ਵਾਲੇ ਨੇ, ਦਸਮ ਗ੍ਰੰਥ ਦੇ ਪੁਜਾਰੀ ਨੇ ਜਾਂ ਸੂਰਜ ਪ੍ਰਕਾਸ਼ ਦੀ ਕਥਾ ਕਰਨ ਵਾਲੇ ਨੇ, ਇਹਨਾਂ ਦੇ ਹਾਜ਼ਮ ਨਹੀਂ ਹੋਣੀ। ਜਦੋਂ ਨਾ ਭਿੰਡਰਾਂ ਵਾਲੇ ਨੂੰ ਉਭਾਰਿਆ ਗਿਆ, ਉਦੋਂ ਇੱਕ ਇਹ ਟ੍ਰੈਂਡ ਬਣਾਤਾ ਵੀ ਜਿਵੇਂ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਸੀ ਨਾ, ਤੇ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਦੀ ਥਾਂ ਤੇ ਭਿੰਡਰਾਂ ਵਾਲੇ ਨੂੰ ਖੜਾ ਕਰ ਦਿੱਤਾ ਸੀ। ਮਤਲਬ ਗੁਰੂ ਪਾਤਸ਼ਾਹ ਦਾ ਬੋਲਬਾਲਾ ਖਤਮ ਕਰਨ ਵਾਸਤੇ ਭਿੰਡਰਾਂ ਵਾਲੇ ਨੂੰ ਸ਼ਰੀਕ ਬਣਾ ਕੇ ਖੜਾ ਕੀਤਾ ਗਿਆ। ਤੇ ਪਹਿਲਾਂ ਛੋਟੀ ਜਿਹੀ ਕਲਿੱਪ ਸੁਣ ਲਓ ਤੇ ਫਿਰ ਮੈਂ ਤੁਹਾਡੇ ਨਾਲ ਚੰਗੀ ਤਰ੍ਹਾਂ ਗੱਲਬਾਤ ਕਰਨੀ ਹੈ।
ਬਾਬਾ ਜਰਨੈਲ ਸਿੰਘ ਕਿਹਦੇ ਪੁੱਤ ਆ? ਸੰਤਾਂ ਦਾ ਪੁੱਤ ਹੈ, ਸੰਤ ਜਰਨੈਲ ਸਿੰਘ ਦਾ ਪੁੱਤ ਹੈ। ਇੱਧਰ ਵੇਖ ਨਾ, ਕਿਹਦਾ ਪੁੱਤ ਹੈ? ਸੰਤਾਂ ਦਾ। ਦਸਤਾਰ ਸਜਾਈ ਤੇਰੀ ਹੈਂ? ਫਿਰ ਨਾ ਨੰਗਾ ਕਰਨਾ, ਫਿਰ ਨਾ ਨੰਗਾ ਕਰਨਾ, ਦਸਤਾਰ ਸਜਾਉਣੀ ਹੈ ਨਾ।
ਇਹ ਨਾ ਟਕਸਾਲ ਦਾ ਇੱਕ ਧੂਤਾ ਹੈ ਤੇਜਵੀਰ ਸਿੰਘ। ਇਹਦੇ ਨਾਲ ਦੋ ਤਿੰਨ ਕੁ ਬੰਦੂਖੜੀਆਂ ਜਿਹੜੇ ਹੁੰਦੇ ਨੇ, ਜਿਹੜੇ ਬਾਰਾਂ ਬੋਰ ਜਾਂ ਕਹਿਰੀ ਨਾਲ ਹੁੰਦੀ ਹੈ, ਤੇ ਇੱਕ ਦੋ ਕੋਲੇ ਵੱਡੀਆਂ ਕਿਰਪਾਨਾਂ, ਇੱਕ ਦੇ ਕੋਲ ਤੀਰ ਫੜਿਆ ਹੁੰਦਾ, ਤੇ ਉਦਾਂ ਹੀ ਭਿੰਡਰਾਂ ਵਾਲੇ ਵਾਂਗੂ ਲੰਬੀਆਂ ਬਾਹਾਂ ਲਮਕਾ ਕੇ ਐ ਤੁਰਦਾ ਇਹ। ਉਦਾਂ ਹੀ ਵੀਡੀਓ ਬਣਾਉਣਗੇ, ਭੱਜੇ ਭੱਜੇ ਚੋਲੇ ਲਮਕਦੇ ਹੁੰਦੇ ਗਿੱਟਿਆਂ ਤੱਕ। ਤੇ ਇੱਕ ਬੱਚਾ ਇਹ ਆਪਣੇ ਕੋਲ ਬਹਾਈ ਬੈਠਾ, ਉਹ ਬੱਚੇ ਨੂੰ ਕਹਿੰਦਾ ਤੂੰ ਕਿਹਦਾ ਪੁੱਤ ਹੈ? ਕਹਿੰਦਾ ਤੂੰ ਭਿੰਡਰਾਂ ਵਾਲੇ ਸੰਤਾਂ ਦਾ ਪੁੱਤ ਹੈ। ਹੁਣ ਗੱਲ ਸੁਣੋ ਧਿਆਨ ਦੇ ਨਾਲ, ਜਦੋਂ ਨਾ ਅੰਮ੍ਰਿਤ ਛਕਾਇਆ ਜਾਂਦਾ ਉਦੋਂ ਕੀ ਕਿਹਾ ਜਾਂਦਾ ਕਿ ਮੇਰੀ ਮਾਤਾ ਕੌਣ ਹੈ? ਮਾਤਾ ਸਾਹਿਬ ਕੌਰ ਕਿਹਾ ਜਾਂਦਾ ਨਾ। ਤੇ ਪਿਤਾ ਕੌਣ ਹੈ? ਗੁਰੂ ਗੋਬਿੰਦ ਸਿੰਘ, ਗੁਰੂ ਕਲਗੀਧਰ ਸੱਚੇ ਪਾਤਸ਼ਾਹ ਬਾਜਾਂ ਵਾਲੇ, ਇਹ ਕਿਹਾ ਜਾਂਦਾ ਨਾ। ਤੇ ਉਹਨੇ ਬੱਚੇ ਨੂੰ ਕੀ ਕਹਿ ਰਿਹਾ? ਕਹਿੰਦਾ ਤੂੰ ਕਿਹਦਾ ਪੁੱਤ ਹੈ? ਤੂੰ ਭਿੰਡਰਾਂ ਵਾਲੇ ਸੰਤਾਂ ਦਾ ਪੁੱਤ ਹੈ, ਤੂੰ ਸੰਤਾਂ ਦਾ ਪੁੱਤ ਹੈ। ਹੁਣ ਜੇ ਇਹਨਾਂ ਨੂੰ ਸਿੱਧੇ ਤੌਰ ਤੇ ਗੱਲ ਕਹੀਏ ਵੀ ਤੂੰ ਪੁੱਤ ਭਿੰਡਰਾਂ ਵਾਲੇ ਦਾ ਜਾਂ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਦਾ, ਪ੍ਰਚਾਰਕਾਂ ਦਾ ਜ਼ੋਰ ਲੱਗਾ ਪਿਆ ਵੀ ਅਸੀਂ ਅਨੰਦਪੁਰ ਦੇ ਵਾਸੀ ਹਾਂ, ਸਾਡੀ ਮਾਤਾ ਸਾਹਿਬ ਕੌਰ ਹੈ ਤੇ ਸਾਡਾ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਕਲਗੀਧਰ ਸੱਚੇ ਪਾਤਸ਼ਾਹ ਨੇ, ਪੁੱਤਰਾਂ ਦੇ ਦਾਨੀ ਬਾਜਾਂ ਵਾਲੇ ਨੇ। ਤੇ ਇਹ ਭਿੰਡਰਾਂ ਵਾਲੇ ਅੱਤਵਾਦੀ ਨੂੰ ਕਹਿੰਦੇ ਅਸੀਂ ਉਹਦੇ ਪੁੱਤ ਹਾਂ।
ਹੁਣ ਤੁਸੀਂ ਇਹ ਗੱਲਾਂ ਜਿਹੜੀਆਂ ਮੈਂ ਕਰ ਰਿਹਾ, ਇਹ ਥੋੜ੍ਹਾ ਜਿਹਾ ਡੀਪਲੀ ਵਿੱਚ ਜਾ ਕੇ ਦੇਖੋ ਵੀ ਇਹ ਜਿਹੜੇ ਸਾਡੇ ਅਸਲ ਗੁਰੂ ਸਾਹਿਬਾਨ ਨੇ, ਜਿਨ੍ਹਾਂ ਨੇ ਆਪਣਾ ਸਾਰਾ ਸਰਬੰਸ ਸਾਡੇ ਲਈ ਕੁਰਬਾਨ ਕਰ ਦਿੱਤਾ, ਉਹਨਾਂ ਨੂੰ ਅੱਖਾਂ ਤੋਂ ਪਰੋਖੇ ਕਰ ਰਹੇ ਨੇ। ਜਾਣੀ ਕਿ ਜਿਹੜਾ ਪ੍ਰਚਾਰ ਹੈ ਉਹ ਇਕੱਲਾ ਭਿੰਡਰਾਂ ਵਾਲੇ ਦਾ, ਜਾਣੀ ਕਿ ਭਿੰਡਰਾਂ ਵਾਲਾ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਤੋਂ ਵੱਡਾ ਹੈ, ਇਹ ਕਹਿਣ ਦੀ ਕੋਸ਼ਿਸ਼ ਕਰਦੇ ਆ। ਜਿਨ੍ਹਾਂ ਖੱਚਾਂ ਨੂੰ ਕਤੀੜਾਂ ਨੂੰ ਕਹਿ ਦਈਏ ਫਿਰ ਇਹਨੇ ਕਹਿਣਾ ਤੈਨੂੰ ਸੋਧਾ ਲਾਵਾਂਗੇ, ਜਵਾਬ ਕੋਈ ਨਹੀਂ। ਮੈਨੂੰ ਇੱਕ ਗੱਲ ਦੱਸ ਦਿਓ ਵੀ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਦੇ ਨਾਲ ਭਿੰਡਰਾਂ ਵਾਲਾ ਵੱਡਾ ਹੈ, ਇਹ ਸਾਬਤ ਕਰਨਾ ਚਾਹੁੰਦੇ ਹੋ? ਹੁਣ ਉਹ ਜਿਹੜਾ ਬੱਚਾ ਹੈ, ਛੋਟਾ ਜਿਹਾ ਬੱਚਾ, ਉਹਨੂੰ ਕੀ ਕਹਿ ਰਿਹਾ ਇਹ? ਪੱਗ ਬੰਨ੍ਹਾ ਕੇ ਤੂੰ ਕਿਹਦਾ ਪੁੱਤ ਹੈ? ਕਹਿੰਦਾ ਇਹ ਕਹਿ ਵੀ ਮੈਂ ਭਿੰਡਰਾਂ ਵਾਲੇ ਸੰਤਾਂ ਦਾ ਪੁੱਤ ਹਾਂ। ਜਾਣੀ ਕਿ ਜਿਹੜੀ ਭਿੰਡਰਾਂ ਵਾਲੇ ਨੇ ਕੜੀ ਘੋਲੀ ਹੈ, ਕੌਮ ਮਰਵਾਈ ਹੈ, ਗੰਦ ਪਾਇਆ, ਉਹ ਇਹ ਹਲੇ ਸਮਝ ਨਹੀਂ ਸਕੇ। ਜਾਣੀ ਕਿ ਸ਼ਰੇਆਮ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਨੂੰ ਇਗਨੋਰ ਕਰ ਰਹੇ ਨੇ। ਉਹਦੇ ਉੱਧਰ ਨਹੀਂ ਜੋੜਦੇ ਬੱਚਿਆਂ ਨੂੰ, ਇਹ ਭਿੰਡਰਾਂ ਵਾਲੇ ਅੱਤਵਾਦੀ ਨਾਲ ਜੋੜ ਰਹੇ ਨੇ। ਜਦੋਂ ਵੀਡੀਓ ਸੁਣਨਗੇ ਫਿਰ ਕਹਿਣਗੇ ਲੈ ਬੂਟਾ ਤਾਂ ਕੌਮ ਦਾ ਵਿਰੋਧੀ ਹੈ। ਅੱਛਾ, ਜੇ ਭਿੰਡਰਾਂ ਵਾਲੇ ਦੀ ਗੱਲ ਕਰੀਏ ਤਾਂ ਬੂਟਾ ਕੌਮ ਦੀ ਗੱਲ ਕਰਦਾ, ਜੇ ਗੁਰੂ ਪਾਤਸ਼ਾਹ ਦੀ ਗੱਲ ਕਰੀਏ ਫਿਰ ਬੂਟਾ ਕੌਮ ਦਾ ਵਿਰੋਧੀ ਹੈ। ਸ਼ਰਮ ਨਹੀਂ ਆਉਂਦੀ ਸਾਨੂੰ? ਇਹਦੀ ਨਾ ਇੱਕ ਆਡੀਓ ਹੋਰ ਹੈ, ਥਾਣੇ ਵਿੱਚ ਗਿਆ, ਐਸ ਐਚ ਓ ਨਾਲ ਖਹਿਬੜੀ ਜਾਂਦਾ। ਉਹ ਐਸ ਐਚ ਓ ਕਹਿੰਦਾ ਵੀ ਮੈਂ ਅਸਲਾ ਲੈ ਕੇ ਤੁਹਾਨੂੰ ਅੰਦਰ ਨਹੀਂ, ਕਹਿੰਦਾ ਫਿਰ ਵੇਖ ਲੈਂਦੇ ਆਪਾਂ ਵੀ ਕੀ ਵੇਖ ਲੈਂਦੇ ਹੋ। ਸੀਆਈ ਸਟਾਫ ਦੇ ਵਿੱਚ ਨਾ ਡੇਢ ਡੇਢ ਕੁਇੰਟਲ ਦੇ ਬੰਦੇ ਹੁੰਦੇ ਆ, ਪਾ ਕੇ ਨਾ ਮੂੰਹ ਤਾਂ ਤਿੰਨ ਤਿੰਨ ਜਣੇ ਉੱਪਰ ਚੜ੍ਹ ਜਾਂਦੇ ਆ ਉਹ, ਤੇ ਤੇਰੇ ਵਰਗੇ ਤੇਰੇ ਵਰਗੇ ਨੂੰ ਚੀਕਾਂ ਮਾਰਦੇ ਨੇ। ਫਿਰ ਭਿੰਡਰਾਂ ਵਾਲੇ ਨੇ ਉੱਥੇ ਆਉਣਾ ਮੁੜ ਕੇ, ਨਾ ਭਿੰਡਰਾਂ ਵਾਲੇ ਦੇ ਮੁੰਡੇ ਆਉਣ। ਭਿੰਡਰਾਂ ਦਾ ਮੁੰਡਾ ਇੱਕ ਤਾਂ ਜਲੰਧਰ ਬੈਠਾ, ਇੱਕ ਕੈਨੇਡਾ ਬੈਠਾ। ਆ ਜਿਹੜਾ ਬਾਗੜ ਵਾਲਾ ਜਿਹੜਾ ਧੁੰਮਾ, ਉਹ ਉਹ ਉੱਦਾਂ ਹੀ ਨਹੀਂ ਆਉਂਦਾ। ਉਹ ਕਹਿੰਦੇ ਪਤਾ ਨਹੀਂ ਬੀਜੇਪੀ ਦਾ ਬੰਦਾ ਨੂੰ ਲੋੜ ਵੀ ਕੀ ਪਈ ਹੈ। ਫਿਰ ਕਿਸੇ ਨੇ ਖੜਨਾ ਨਹੀਂ। ਹੁਣ ਤਾਂ ਅੰਮ੍ਰਿਤਪਾਲ ਮੂਤਪਾਲ ਵੀ ਜੇਲ੍ਹ 'ਚ, ਉਹਨੇ ਵੀ ਨਹੀਂ ਇਕੱਠ ਕਰਨਾ। ਪਿੱਛੇ ਕੌਣ ਆਊ? ਥੋੜੇ ਅਜਨਾਲੇ ਵਰਗੇ, ਜਸਵੀਰ ਸਿੰਘ ਵਰਗੇ, ਇਹ ਉੱਦਾਂ ਮੁੱਕਰ ਗਏ। ਠੀਕ ਹੈ, ਕਿਸੇ ਨੂੰ ਛਡਾਉਣਾ ਨਹੀਂ ਪੁੱਤ। ਪੁਲਿਸ ਹੁਣ ਕੁੱਟਦੀ ਬਹੁਤ ਭੈੜਾ, ਮੂਧਾ ਪਾ ਕੇ ਨਾ, ਜਿੰਨੇ ਚਿਰ ਚਮੜੀ ਲਹਿੰਦੀ ਨਹੀਂ, ਕਾਲੀ ਹੋ ਕੇ ਦੁਬਾਰੇ ਨਹੀਂ ਆਉਂਦੀ, ਓਨਾ ਚਿਰ ਹਟਦੇ ਨਹੀਂ ਕੁੱਟਣੋਂ ਹੁਣ। ਤੇ ਤੇਰੇ ਵਰਗਿਆਂ ਨੂੰ ਨਾ ਜਦੋਂ ਅਕਾਲ ਤਖਤ ਤੇ ਅਟੈਕ ਹੋਇਆ ਸੀ, ਜੋਧਪੁਰ ਜੇਲ੍ਹ ਵਿੱਚ ਲਿਜਾ ਕੇ ਕੁੱਟਿਆ ਸੀ ਅਗਲਿਆਂ ਨੇ। ਪਤਾ ਮੈਂ ਦੱਸ ਦਿੰਦਾ, ਇਹ ਸਾਰੇ ਫੜੇ, ਫੜ ਕੇ ਅੰਮ੍ਰਿਤਸਰ ਏਅਰਪੋਰਟ ਤੇ ਲੈ ਗਏ, ਉੱਥੋਂ ਜਹਾਜ਼ 'ਚ ਬਹਾ ਕੇ ਜੈਪੁਰ ਜੋਧਪੁਰ ਠੋਕੇ, ਉੱਥੇ ਜਾ ਕੇ ਲਾਹ ਲਏ।
ਉੱਥੇ ਕਈ ਤਾਂ ਕਮਲੇ ਹੋ ਗਏ ਸੀ। ਅੱਛਾ, ਇੱਕ ਕਹਿੰਦਾ ਮੈਨੂੰ ਪ੍ਰੈਸ ਦਿਓ, ਕਹਿੰਦਾ ਮੈਂ ਚੋਲਾ ਪ੍ਰੈਸ ਕਰਨਾ ਜੇਲ੍ਹ ਵਿੱਚ। ਕਹਿੰਦਾ ਉਹ ਪਹਿਲਾਂ ਕੋਲੇ ਵਾਲੀ ਪ੍ਰੈਸ ਹੁੰਦੀ ਸੀ, ਤੇ ਉਹ ਕਹਿੰਦੇ ਦਿੰਨੇ ਆ ਕੋਈ ਨਹੀਂ। ਤੇ ਬਾਰਾਂ ਕੁ ਵਜੇ ਕਹਿੰਦੇ ਇੱਕ ਮੋਟਾ ਜਿਹਾ ਸਿਪਾਹੀ ਆ ਗਿਆ, ਉਹਦੇ ਕੋਲੇ ਵਧੀਆ ਡਾਂਗ ਫੜੀ ਹੋਈ, ਤੇ ਉਹ ਆ ਕੇ ਕਹਿੰਦਾ ਬਾਬਾ ਜੀ ਪ੍ਰੈਸ ਕਿਹਨੇ ਮੰਗੀ ਸੀ? ਕਹਿੰਦਾ ਮੈਂ ਮੰਗੀ ਸੀ। ਕਹਿੰਦਾ ਆ ਜਾਓ ਬਾਹਰ ਰੁਪਈਆ ਲੈ ਲਓ। ਬਾਹਰ ਕੱਢ ਕੇ ਢਾਹ ਲਿਆ ਉਹਨੇ, ਫਿਰ ਇੰਨੀਆਂ ਡਾਂਗਾਂ ਮਾਰੀਆਂ, ਮੈਨੂੰ ਦੱਸੀ ਸੀ ਗੱਲ। ਕਹਿੰਦਾ ਇੱਥੇ ਮਾਸੀ ਕੋਲੇ ਆ ਜਾਂ ਭੂਆ ਕੋਲੇ ਆ ਪ੍ਰੈਸ ਮੰਗਦਾ, ਜੇਲ੍ਹ 'ਚ ਆ ਕਹਿੰਦਾ। ਮਤਲਬ ਕਿ ਵੀ ਇਹਨਾਂ ਲੋਕਾਂ ਨੂੰ ਸ਼ਰਮ ਕੋਈ ਨਹੀਂ ਵੀ ਤੁਸੀਂ ਜੇ ਚੋਲੇ ਪਾਏ ਨੇ, ਬਾਣੀ ਪੜ੍ਹਦੇ ਹੋ ਮਾੜੀ ਮੋਟੀ, ਕੋਈ ਕੌਮ ਦੀ ਗੱਲ ਕਰ ਲਓ, ਪ੍ਰਚਾਰ ਕਰ ਲਓ, ਕਿਸੇ ਬੱਚੇ ਨੂੰ ਸਿੱਖੀ ਵਾਲੇ ਪਾਸੇ ਜੋੜ ਦਿਓ। ਭਿੰਡਰਾਂ ਵਾਲਾ ਅੱਤਵਾਦੀ ਸੀ, ਅੱਤਵਾਦੀ ਹੈਗਾ, ਤੇ ਜਿੰਨਾ ਚਿਰ ਦੁਨੀਆ ਰਹਿਣੀ ਆ ਉਹਨੂੰ ਅੱਤਵਾਦੀ ਨਾਲ ਜਾਣਿਆ ਜਾਣਾ। ਇਹ ਮੇਰੇ ਕਹਿਣ ਦੀ ਗੱਲ ਨਹੀਂ, ਕਿਉਂਕਿ ਕੌਮ ਮਰਵਾਈ ਉਹਨਾਂ ਨੇ। ਯਾਰ ਤੁਸੀਂ ਮਾੜੀ ਮੋਟੀ ਵੀ ਨਹੀਂ ਸ਼ਰਮ ਮੰਨਦੇ। ਤੁਸੀਂ ਅੰਮ੍ਰਿਤ ਛਕਾਉਣ ਵੇਲੇ ਕੀ ਕਹਿੰਦੇ ਹੋ ਇਹ ਤਾਂ ਦੱਸ ਦਿਓ। ਅੰਮ੍ਰਿਤ ਛਕਾਉਣ ਵੇਲੇ ਇਹ ਕਹਿੰਦੇ ਹੋ ਵੀ ਤੁਸੀਂ ਭਿੰਡਰਾਂ ਵਾਲੇ ਦੇ ਪੁੱਤ ਹੋ, ਇਹ ਕਹਿੰਦੇ ਹੋ? ਇਹੀ ਕਿਹਾ ਜਾਂਦਾ ਵੀ ਅਸੀਂ ਬਾਜਾਂ ਵਾਲੇ ਦੇ ਪੁੱਤ ਹਾਂ, ਇਹੀ ਕਹਿੰਦੇ ਆ ਨਾ। ਜਾਂ ਤਾਂ ਫਿਰ ਰਹਿਤ ਮਰਿਆਦਾ ਵਿੱਚ ਲਿਖ ਦਿਓ, ਜਦੋਂ ਅੰਮ੍ਰਿਤ ਛਕਾਉਂਦੇ ਉਦੋਂ ਇਹ ਕਿਹਾ ਕਰੋ ਵੀ ਤੁਸੀਂ ਅੱਜ ਤੋਂ ਬਾਅਦ ਭਿੰਡਰਾਂ ਵਾਲੇ ਦੇ ਪੁੱਤ ਹੋ, ਨਾਲ ਇਹਦੇ ਇਹ ਕਹਿ ਦਿਆ ਕਰੋ ਵੀ ਤੁਸੀਂ ਅੱਤਵਾਦੀ ਦੇ ਪੁੱਤ ਹੋ, ਇਹ ਕਹਿਣਾ ਪੈਣਾ। ਹੁਣ ਇਹ ਗੱਲਾਂ ਕੌੜੀਆਂ ਨੇ, ਮੈਂ ਸਾਰੀਆਂ ਗੱਲਾਂ ਪਾਸੇ ਕਰ ਦਿੰਦਾ, ਮੈਨੂੰ ਕੋਈ ਮਤਲਬ ਨਹੀਂ। ਇੱਕੋ ਹੀ ਗੱਲ ਦੱਸਾਂ ਵੀ ਤੁਸੀਂ ਅੰਮ੍ਰਿਤ ਛਕਾਉਣ ਵੇਲੇ ਕੀ ਕਹਿੰਦੇ ਹੋ, ਰਹਿਤ ਮਰਿਆਦਾ ਵਿੱਚ ਕੀ ਲਿਖਿਆ ਹੋਇਆ? ਅੰਮ੍ਰਿਤ ਛਕਾਉਣ ਵੇਲੇ ਇਹੀ ਕਿਹਾ ਜਾਂਦਾ ਹੈ ਵੀ ਅੱਜ ਤੋਂ ਬਾਅਦ ਤੁਸੀਂ ਅਨੰਦਪੁਰ ਦੇ ਵਾਸੀ ਹੋ। ਦੂਜੀ ਗੱਲ, ਤੁਹਾਡੀ ਮਾਤਾ ਮਾਤਾ ਸਾਹਿਬ ਕੌਰ ਜੀ ਹੈ। ਤੀਜੇ, ਤੁਹਾਡੇ ਪਿਤਾ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਨੇ, ਇਹੀ ਕਿਹਾ ਜਾਂਦਾ ਹੈ। ਜਾਂ ਫਿਰ ਇਹ ਕਹਿੰਦੇ ਹੋ ਵੀ ਤੁਹਾਡੇ ਪਿਤਾ ਭਿੰਡਰਾਂ ਵਾਲੇ ਨੇ, ਇਹ ਕਹਿੰਦੇ ਹੋ। ਇਹ ਤੇਜਵੀਰ ਸਿੰਘ ਹੈ, ਕੋਈ ਟਕਸਾਲ ਦਾ ਧੂਤਾ। ਇਹਦੀਆਂ ਚੰਗੀ ਤਰ੍ਹਾਂ ਟਿਕਟੋਕ ਤੇ ਵੀਡੀਓ ਦੇਖ ਲਿਓ। ਚੋਲਾ ਪਾਇਆ ਹੁੰਦਾ, ਉਹ ਪੱਗ ਅੱਖਾਂ ਤੇ ਲਈ ਹੁੰਦੀ, ਅੱਧੀ ਪੱਗ ਵੀ ਨਹੀਂ ਬੰਨ੍ਹਣੀ ਆਉਂਦੀ। ਪਿੱਛੇ ਇਹਦਾ ਵਿਆਹ ਹੋਇਆ ਸੀ, ਦੇਖਿਆ ਹੋਣਾ ਤੁਸੀਂ ਉੱਥੇ। ਜਾਣੀ ਕਿ ਇਹ ਨਾ ਇਹ ਸਮਝਦੇ ਆ ਵੀ ਬਸ ਅਸੀਂ ਭਿੰਡਰਾਂ ਵਾਲੇ ਦੀ ਕਾਪੀ ਕਰਕੇ ਵੀ ਅੱਗ ਲਾਈਏ ਦੁਬਾਰੇ। ਹੁਣ ਜਦੋਂ ਪੁਲਿਸ ਵਾਲੇ ਨਾਲ ਜਿੱਦ ਹੈ, ਉਹ ਕਹਿੰਦਾ ਵੀ ਤੁਸੀਂ ਹਥਿਆਰ ਲੈ ਕੇ ਅੰਦਰ ਕਿਉਂ ਵੜੇ? ਅਸੀਂ ਤਾਂ ਕਹਿੰਦਾ ਇਦਾਂ ਹੀ ਕਰਦੇ ਹਾਂ। ਅਸੀਂ ਕਹਿੰਦਾ ਕਿਹੜਾ ਅਸਲਾ ਚਲਾਇਆ, ਵਿੱਚ ਲਾਉਣਾ ਫਿਰ ਨਾਲ ਕਿਉਂ ਰੱਖਿਆ? ਅੱਛਾ, ਇਹ ਹਰ ਵਕਤ ਮੁੱਕਰਦੇ ਨੇ। ਪਹਿਲਾਂ ਕਹਿੰਦਾ ਕਹਿੰਦਾ ਅਸੀਂ ਕਿਹੜਾ ਅਸਲਾ ਚਲਾ ਦਿੱਤਾ, ਫਿਰ ਰੱਖਿਆ ਕਾਸ ਵਾਸਤੇ?
ਉਹ ਪੁਲਿਸ ਵਾਲਾ ਕਹਿੰਦਾ ਕਹਿੰਦਾ ਵੀ ਮੈਂ ਅੰਦਰ ਨਹੀਂ ਜਾਣ ਦੇਣਾ। ਕਹਿੰਦਾ ਫਿਰ ਦੇਖ ਲੈਣਾ, ਫਿਰ ਗੱਲ ਨਹੀਂ ਆਉਂਦੀ। ਦੇਖਣਾ ਕੀ ਹੈ, ਕੀ ਦੇਖਣਾ ਹੈ? ਫਿਰ ਬਾਅਦ ਦੇ ਵਿੱਚ ਕਹਿਣਗੇ ਪੁਲਿਸ ਨੇ ਨਾ ਫੇਕ ਐਨਕਾਊਂਟਰ ਕਰਤਾ। ਹੋਰ ਪੁਲਿਸ ਨੂੰ ਦੱਸ ਕੇ ਮਾਰੂ? ਜਦੋਂ ਤੁਸੀਂ ਗੁੰਡਾਗਰਦੀ ਕਰੋਗੇ, ਅਗਲੇ ਫਿਰ ਮਾਰਨਗੇ। ਖੇਤਾਂ 'ਚ ਲਿਜਾ ਕਹਿਣਗੇ ਭੱਜ ਓਏ, ਤੈਨੂੰ ਛੱਡਤਾ, ਬਾਅਦ ਵਿੱਚ ਗੋਲੀਆਂ ਮਾਰਦੇ ਨੇ। ਇਹ ਗੱਲਾਂ ਕੌੜੀਆਂ ਨੇ, ਨਾ ਜਲੂਸ ਕੱਢੋ, ਤੁਹਾਡੀ ਐਡੀ ਔਕਾਤ ਹੈ ਨਹੀਂ, ਨਾ ਪੁੱਠੇ ਪੰਗੇ ਲਓ। ਦੁਬਾਰਾ ਫੇਰ ਦੱਸ ਦੇਣਾ ਜੀ, ਇਹ ਟਕਸਾਲ ਦਾ ਤਾਜ ਤਾਜਵੀਰ ਸਿੰਘ ਹੈ ਕੋਈ, ਨਹੀਂ ਤੇਜਵੀਰ ਸਿੰਘ, ਤਾਜ ਕਹਤਾ ਮੈਂ, ਤੇਜਵੀਰ ਸਿੰਘ ਫੁਕਰਾ ਬੰਦਾ ਸਿਰੇ ਦਾ ਇਹ। ਕਈ ਵਾਰੀ ਵੀਡੀਓ ਦੇਖੇ ਤੁਸੀਂ, ਅਸਲਾ ਸਾਫ਼ ਕਰਦੇ ਹੁੰਦੇ ਨੇ ਇਹ, ਜਿਵੇਂ ਆਰਮੀ 'ਚ ਹੋਣ। ਇਹ ਜਿਹੜੀਆਂ ਬਾਰਾਂ ਬੋਰ ਰਫਲਾਂ ਨੇ, ਇਹਨਾਂ ਵਿੱਚ ਦੋ ਰੌਂਦ ਪੈਂਦੇ ਆ, ਐ ਨਹੀਂ ਪਤਾ ਦੂਜਾ ਨਾ ਹੀ ਚੱਲੇ। ਆ ਖੇਤਾਂ ਵਿੱਚ ਤੂੰ ਦੇਖਿਆ ਜਦੋਂ ਇਹ ਲੜਦੇ ਹੁੰਦੇ ਨੇ, ਇੱਕ ਫੈਰ ਹੁੰਦਾ, ਦੂਜਾ ਚੱਲਦਾ ਨਹੀਂ, ਅਗਲਾ ਟੰਬੇ ਵਾਲਾ ਆ ਕੇ ਢਾਹ ਲੈਂਦਾ ਕੋਲੇ, ਦੂਜਾ ਚੱਲਦਾ ਹੀ ਨਹੀਂ ਹੁੰਦਾ। ਅਗਲਾ ਡਾਂਗ ਮਾਰਦਾ ਸਿਰ 'ਚ, ਉਹਦੇ ਸਿੱਟਣ ਨਾਲੇ ਰਫਲ ਖੋਹਦਾ ਅਗਲਾ, ਨਾਲੇ ਅਗਲਾ ਬੰਦਾ ਮਾਰ ਦਿੰਦਾ। ਇਹ ਉਹ ਚੀਜ਼ਾਂ ਨੇ, ਬਚੋ ਇਹਨਾਂ ਤੋਂ, ਬਚਾਓ ਬੱਚਿਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।